ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ ਬੀ ਆਰ ਸੀ ਬਲਾਕ ਡਾਰੀਆਂ। ਅੱਜ ਆਪਾਂ ਗੱਲ ਕਰਾਂਗੇ ਸੱਤਵੀਂ ਕਲਾਸ ਦੀ ਸੀ ਪੀ ਦੀ ਸੈਕਿੰਡ ਸੀਟ ਬਾਰੇ, ਜਿਹਦੀ ਕੰਪੀਟੈਂਸੀ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਪੌਦੇ ਨੇ ਉਹ ਕਿਵੇਂ ਭੋਜਨ ਤਿਆਰ ਕਰਦੇ ਨੇ ਅਤੇ ਜਿਹੜੀ ਕਿਰਿਆ ਰਾਹੀਂ ਉਹ ਭੋਜਨ ਤਿਆਰ ਕਰਦੇ ਨੇ ਉਹ ਕਿਹੜੀ ਕਿਰਿਆ, ਭੋਜਨ ਬਣਾਉਣ ਵਾਸਤੇ ਕੀ ਜਿਹੜੀ ਵਸਤੂਆਂ ਚੀਜ਼ਾਂ ਨੇ ਉਹ ਵਰਤਦੇ ਨੇ ਅਤੇ ਜਦੋਂ ਭੋਜਨ ਬਣਦਾ ਤਾਂ ਉਹਦੇ ਨਾਲ ਕਿਹੜੀ ਗੈਸ ਪੈਦਾ ਹੁੰਦੀ ਆ। ਹੋਰ ਗੱਲ ਆਪਾਂ ਸਟੋਮੈਟਾ ਬਾਰੇ ਵੀ ਕਰਾਂਗੇ ਕਿ ਜੀ ਸਟੋਮੈਟਾ ਹੁੰਦਾ ਜਾਂ ਪੱਤਿਆਂ ਦਾ ਜਿਹੜਾ ਹਰਾ ਰੰਗ ਹੁੰਦਾ ਉਹ ਕਿਹਦੇ ਕਰਕੇ ਹੁੰਦਾ। ਜਿਹੜੇ ਪੰਦਰਾਂ ਕੁਐਸਚਨ ਇਹਦੇ ਵਿੱਚ ਨੇ, ਇਹ ਸਾਰੇ ਇਸੇ ਕੰਪੀਟੈਂਸੀ ਨਾਲ ਸੰਬੰਧਿਤ ਨੇ। ਸਭ ਤੋਂ ਪਹਿਲਾਂ ਪ੍ਰਕਾਸ਼ ਸੰਸਲੇਸ਼ਣ ਉਹ ਕਿਰਿਆ ਜਿਸ ਰਾਹੀਂ ਜਿਹੜਾ ਪੌਦਾ ਆਪਣਾ ਭੋਜਨ ਤਿਆਰ ਕਰਦਾ। ਸੂਰਜ ਦੀ ਮੌਜੂਦਗੀ, ਕਾਰਬਨ ਡਾਈਆਕਸਾਈਡ, ਪਾਣੀ ਅਤੇ ਇੱਕ ਹਰਾ ਵਰਣਕ ਕਲੋਰੋਫਿਲ ਲੈ ਕੇ ਉਹ ਆਪਣਾ ਭੋਜਨ ਤਿਆਰ ਕਰਦਾ। ਜਦੋਂ ਭੋਜਨ ਤਿਆਰ ਹੁੰਦਾ ਤਾਂ ਇੱਕ ਗੈਸ ਜਿਹੜੀ ਬਣਦੀ ਆ, ਉਹ ਜੋ ਆਪਾਂ ਸਾਹ ਲੈਣ ਵਾਸਤੇ ਵਰਤਦੇ ਹਾਂ, ਆਕਸੀਜਨ ਗੈਸ। ਤਾਂ ਹੁਣ ਆਪਾਂ ਕੁਐਸਚਨ ਵੱਲ ਚੱਲਦੇ ਹਾਂ। ਜੁਲਾਈ ਦੇ ਮਹੀਨੇ ਜਿਵੇਂ ਆਪਾਂ ਜਾਣੀ ਆ, ਬਿਆਸ ਅਤੇ ਰਾਵੀ ਦਰਿਆ ਜ਼ਿਆਦਾ ਮੀਂਹ ਪੈਣ ਕਰਕੇ ਨੱਕੋ ਨੱਕ ਭਰੇ, ਜਿਹਦੇ ਕਰਕੇ ਕੀ ਹੋਇਆ, ਖਾਸ ਕਰ ਅੰਮ੍ਰਿਤਸਰ, ਗੁਰਦਾਸਪੁਰ ਦੇ ਖੇਤਾਂ 'ਚ ਪਾਣੀ ਭਰ ਗਿਆ। ਹਰਪ੍ਰੀਤ ਨੇ ਖੇਤਾਂ ਵੱਲ ਦੇਖਦੇ ਹੋਏ ਆਪਣੇ ਦਾਦਾ ਜੀ ਤੋਂ ਪੁੱਛਿਆ ਕਿ ਦਾਦਾ ਜੀ, ਫਸਲਾਂ ਨੂੰ ਇੰਨਾ ਪਾਣੀ ਤਾਂ ਮਿਲ ਰਿਹਾ, ਫਿਰ ਵੀ ਇਹ ਕਿਉਂ ਮਰ ਰਹੀਆਂ ਨੇ, ਤਾਂ ਇਹਦਾ ਕੀ ਕਾਰਨ ਆ? ਤਾਂ ਇਹਦਾ ਕਾਰਨ ਕੀ ਆ? ਪਾਣੀ ਵਿੱਚ ਹੋਣ ਕਾਰਨ ਜਿਹੜੇ ਪੌਦੇ ਨੇ ਪ੍ਰਕਾਸ਼ ਸੰਸਲੇਸ਼ਣ ਨਹੀਂ ਕਰ ਪਾਉਂਦੇ, ਜਿਸ ਕਾਰਨ ਮਰ ਜਾਂਦੇ ਨੇ। ਨੰਬਰ ਤਿੰਨ ਇਹਦਾ ਆਨਸਰ। ਹੜ੍ਹਾਂ ਤੋਂ ਬਾਅਦ ਖੇਤਾਂ ਵਿੱਚ ਜਦੋਂ ਗੁਰਪ੍ਰੀਤ ਗੁਜ਼ਰੀ, ਉਹਨੇ ਦੇਖਿਆ ਵੀ ਪੌਦਿਆਂ ਦੇ ਪੱਤੇ ਪੀਲੇ ਪੈ ਗਏ। ਹੁਣ ਪੱਤਿਆਂ ਦੇ ਪੀਲੇ ਪੈਣ ਦਾ ਜਿਹੜਾ ਕਾਰਨ ਆ ਕੀ ਹੋ ਸਕਦਾ ਹੈ? ਕਿ ਉਹਨਾਂ ਵਿੱਚ ਕਲੋਰੋਫਿਲ ਘੱਟ ਗਈ ਅਤੇ ਪ੍ਰਕਾਸ਼ ਸੰਸਲੇਸ਼ਣ ਦੇ ਘਟਣ ਕਾਰਨ। ਫਸਲਾਂ ਦਾ ਹਾਲ ਦੇਖ ਕੇ ਗੁਰ ਹਰਪ੍ਰੀਤ ਉਦਾਸ ਹੋ ਗਈ। ਦਾਦਾ ਜੀ ਕਹਿੰਦੇ ਵੀ ਗੁਰੂਆਂ ਨੇ ਸਾਨੂੰ ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ, ਤੂੰ ਫਿਕਰ ਨਾ ਕਰ, ਅਸੀਂ ਆਪਣੇ ਖੇਤਾਂ ਵਿੱਚ ਫਲੀਦਾਰ ਫਸਲ ਉਗਾ ਲਾਂਗੇ, ਜਿਸ ਨਾਲ ਜਿਹੜੀ ਖੇਤਾਂ ਦੀ ਉਪਜਾਊ ਸ਼ਕਤੀ ਆ ਉਹ ਵੱਧ ਜੂਗੀ। ਹੁਣ ਫਲੀਦਾਰ ਪੌਦੇ ਜ਼ਮੀਨ ਦੀ ਉਪਜਾਊ ਸ਼ਕਤੀ ਕਿਵੇਂ ਵਧਾਉਂਦੇ ਨੇ? ਇਹਦਾ ਆਨਸਰ ਨੰਬਰ ਤਿੰਨ ਆ, ਕਿਉਂਕਿ ਫਲੀਦਾਰ ਪੌਦਿਆਂ ਦੀਆਂ ਜਿਹੜੀਆਂ ਗੰਢਾਂ ਹੁੰਦੀਆਂ ਨੇ ਉਹਦੇ ਵਿੱਚ ਇੱਕ ਬੈਕਟੀਰੀਆ ਪਾਇਆ ਜਾਂਦਾ ਜਿਹਨੂੰ ਆਪਾਂ ਰਾਈਜੋਬੀਅਮ ਕਹਿੰਦੇ ਹਾਂ, ਜੋ ਕਿ ਹਵਾ ਵਿਚਲੀ ਨਾਈਟ੍ਰੋਜਨ ਨੂੰ ਵਰਤੋਂ ਯੋਗ ਬਣਾ ਦਿੰਦਾ। ਘਰ ਵਾਪਸ ਆਉਂਦੇ ਸਮੇਂ ਹਰਪ੍ਰੀਤ ਨੇ ਪੱਤਿਆਂ ਰਹਿਤ ਧਾਗਿਆਂ ਵਰਗੀ ਵੇਲ ਜਿਹੜੀ ਆ ਇੱਕ ਦਰਖਤ ਨਾਲ ਲਿਪਟੀ ਗਈ ਦੇਖੀ, ਵੀ ਇੱਕ ਦਰਖਤ ਸੀ, ਉਹਦੇ ਨਾਲ ਇੱਕ ਵੇਲ ਜਿਹੜੀ ਅਮਰ ਵੇਲ ਆਪਾਂ ਕਹਿ ਦਿੰਦੇ ਹਾਂ, ਲਿਪਟੀ ਹੋਈ ਸੀ। ਤਾਂ ਕੁਐਸਚਨ ਹੈ ਵੀ ਵੇਲ ਦਾ ਤਾਂ ਕੋਈ ਪੱਤਾ ਵੀ ਨਹੀਂ ਹੈ, ਫਿਰ ਇਹ ਜਿਹੜਾ ਆਪਣਾ ਭੋਜਨ ਹੈ ਕਿਵੇਂ ਤਿਆਰ ਕਰਦੀ ਹੈ? ਆਪਾਂ ਜਾਣਦੇ ਜਿਹੜੇ ਪੱਤੇ ਨੇ ਉਹ ਇੱਕ ਭੋਜਨ ਬਣਾਉਣ ਦਾ ਕੰਮ ਕਰਦੇ ਨੇ ਪੌਦੇ ਵਾਸਤੇ। ਹੁਣ ਉਹਦਾ ਕੋਈ ਪੱਤਾ ਨਹੀਂ ਹੈਗਾ ਤਾਂ ਉਹ ਆਪਣਾ ਭੋਜਨ ਕਿਵੇਂ ਤਿਆਰ ਕਰਦੀ ਆ? ਤਾਂ ਇਹਦਾ ਆਨਸਰ ਹੈ ਵੀ ਇਹ ਜਿਸ ਦਰਖਤ 'ਤੇ ਹੁੰਦੀ ਆ ਨਾ, ਉਸੇ ਦਰਖਤ ਤੋਂ ਆਪਣਾ ਜਿਹੜਾ ਭੋਜਨ ਆ ਪ੍ਰਾਪਤ ਕਰ ਲੈਂਦੀ ਆ। ਹਰਪ੍ਰੀਤ ਅਤੇ ਉਸਦੇ ਦਾਦਾ ਘਰ ਆਏ। ਮਾਤਾ ਜੀ ਨੇ ਖੁੰਬਾਂ ਦੀ ਸਬਜ਼ੀ ਬਣਾਈ ਸੀ। ਦਾਦਾ ਜੀ ਤੋਂ ਪੁੱਛਿਆ ਗਿਆ ਵੀ ਦਾਦਾ ਜੀ, ਖੁੰਬਾਂ ਦਾ ਰੰਗ ਸਫੇਦ ਆ, ਪਰ ਇਹਨਾਂ ਵਿੱਚ ਕਲੋਰੋਫਿਲ ਨਹੀਂ ਹੁੰਦੀ।
ਇਸ ਲਈ ਇਹ ਪ੍ਰਕਾਸ਼ ਸੰਸਲੇਸ਼ਣ ਰਾਹੀਂ ਆਪਣਾ ਭੋਜਨ ਤਿਆਰ ਨਹੀਂ ਕਰ ਸਕਦੀਆਂ। ਫਿਰ ਇਹ ਭੋਜਨ ਤਿਆਰ ਕਿਵੇਂ ਕਰਦੀਆਂ? ਗੱਲ ਸਹੀ ਆ। ਤਾਂ ਦੇਖੋ, ਜਿਹੜੀ ਖੁੰਬ ਹੈ ਉਹ ਮ੍ਰਿਤ ਜੀਵੀ ਜਿਹੜਾ ਜੀਵ ਹੁੰਦੇ ਨੇ, ਉਹਨਾਂ ਤੋਂ ਆਪਣਾ ਜਿਹੜਾ ਭੋਜਨ ਆ ਉਹ ਪ੍ਰਾਪਤ ਕਰਦੀ ਆ। ਤਾਂ ਆਨਸਰ ਹੈ, ਇਹ ਸੜਨ ਵਾਲੀਆਂ ਵਸਤੂਆਂ ਉੱਤੇ ਪਾਚਨ ਰਸਾਂ ਦਾ ਰਿਸਾਵ ਕਰਦੀਆਂ ਨੇ ਅਤੇ ਇਸੇ ਘੋਲ ਨੂੰ ਜਿਹੜਾ ਹੈ ਭੋਜਨ ਦੇ ਰੂਪ ਵਿੱਚ ਸੋਖ ਲੈਂਦੀਆਂ ਨੇ। ਪੱਤਿਆਂ ਵਿਚਲੇ ਸਟੋਮੈਟਾ ਦਾ ਕੀ ਮਹੱਤਵ ਹੈ? ਪਹਿਲਾਂ ਹੀ ਗੱਲ ਹੋਈ ਵੀ ਸਟੋਮੈਟਾ ਹੁੰਦਾ ਕੀ ਹੈ ਬੱਚਿਓ, ਕਿ ਜਿਹੜੇ ਪੱਤੇ ਹੁੰਦੇ ਨੇ ਉਹਨਾਂ ਵਿੱਚ ਛੋਟੇ ਛੋਟੇ ਛੇਕ ਹੁੰਦੇ ਨੇ, ਤਾਂ ਜਿਹੜਾ ਗੈਸਾਂ ਦਾ ਆਦਾਨ ਪ੍ਰਦਾਨ ਆ ਉਹ ਇਹਨਾਂ ਸਟੋਮੈਟਾ ਰਾਹੀਂ ਹੁੰਦਾ ਹੈ। ਹੁਣ ਪੌਦੇ ਨੂੰ ਦੇਖੋ ਕਾਰਬਨ ਡਾਈਆਕਸਾਈਡ ਚਾਹੀਦੀ ਆ, ਆਕਸੀਜਨ ਉਹ ਸਾਨੂੰ ਦਿੰਦਾ, ਤਾਂ ਉਹ ਸਟੋਮੈਟਾ ਰਾਹੀਂ ਜਿਹੜੀ ਇਹ ਕਿਰਿਆ ਹੈ ਆਦਾਨ ਪ੍ਰਦਾਨ ਵਾਲੀ ਹੁੰਦੀ ਆ, ਇਹ ਗੈਸਾਂ ਦਾ ਆਦਾਨ ਪ੍ਰਦਾਨ ਕਰਦਾ ਹੈ। ਕਿਹੜਾ ਪ੍ਰਕਾਸ਼ ਸੰਸਲੇਸ਼ਣ ਕਿਰਿਆ ਨੂੰ ਸਹੀ ਤਰੀਕੇ ਨਾਲ ਦਰਸ ਦਰਸਾ ਰਿਹਾ? ਉੱਪਰ ਮੈਂ ਗੱਲ ਕੀਤੀ ਆ ਵੀ ਜਿਹੜਾ ਪ੍ਰਕਾਸ਼ ਸੰਸਲੇਸ਼ਣ ਕਿਰਿਆ ਹੈ ਉਹ ਇੱਕ ਅਜਿਹੀ ਕਿਰਿਆ ਜਿਹਦੇ ਵਿੱਚ ਪੌਦੇ ਕਾਰਬਨ ਡਾਈਆਕਸਾਈਡ, ਪਾਣੀ, ਕਲੋਰੋਫਿਲ, ਸੂਰਜ ਦੀ ਰੋਸ਼ਨੀ ਲੈ ਕੇ ਗਲੂਕੋਜ਼ 'ਤੇ ਜਿਹੜੀ ਆਕਸੀਜਨ ਗੈਸ ਉਹ ਛੱਡਦੇ ਨੇ। ਤਾਂ ਆਪਣਾ ਆਨਸਰ ਦੇਖੋ ਤੀਜਾ ਬਿਲਕੁਲ ਢੁਕਵਾਂ, ਜਿੱਥੇ ਕਾਰਬਨ ਡਾਈਆਕਸਾਈਡ, ਪਾਣੀ, ਕਲੋਰੋਫਿਲ, ਸੂਰਜ ਦੀ ਰੋਸ਼ਨੀ ਲੈ ਕੇ ਗਲੂਕੋਜ਼ 'ਤੇ ਜਿਹੜੀ ਆਕਸੀਜਨ ਆ ਉਹ ਬਣ ਰਹੀ ਆ। ਕਿਹੜਾ ਬਿਆਨ ਸਹੀ ਆ? ਹਰੇ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ, ਜ਼ਿਆਦਾਤਰ ਜਾਨਵਰ ਸਵੈ ਪੋਸ਼ੀ ਹੁੰਦੇ ਨੇ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਲਈ ਕਾਰਬਨ ਡਾਈਆਕਸਾਈਡ ਦੀ ਲੋੜ ਨਹੀਂ ਹੁੰਦੀ, ਪ੍ਰਕਾਸ਼ ਸੰਸਲੇਸ਼ਣ ਕਿਰਿਆਵਾਂ ਦੌਰਾਨ ਆਕਸੀਜਨ ਗੈਸ ਪੈਦਾ ਹੁੰਦੀ ਆ। ਹੁਣ ਦੇਖੋ ਏ ਦੀ ਗੱਲ ਕਰੀਏ, ਸਵੈ ਪੋਸ਼ੀ, ਸਾਰੇ ਹਰੇ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ। ਡੀ ਵੀ ਸਹੀ ਹੈ ਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੌਰਾਨ ਆਕਸੀਜਨ ਗੈਸ ਪੈਦਾ ਹੁੰਦੀ ਆ। ਜਾਨਵਰ ਜਿਹੜੇ ਸਵੈ ਪੋਸ਼ੀ ਨਹੀਂ ਹੁੰਦੇ, ਉਹ ਤਾਂ ਪਰਪੋਸ਼ੀ ਹੁੰਦੇ ਆ। ਤਾਂ ਆਨਸਰ ਹੈ ਏ ਅਤੇ ਡੀ। ਭਾਰਤ ਨੇ ਬਾਗ ਵਿੱਚ ਹਰੇ, ਲਾਲ, ਪੀਲੇ ਰੰਗ ਦੇ ਪੱਤੇ ਦੇਖੇ। ਲਾਲ ਰੰਗ ਜਿਹੜਾ ਹੁੰਦਾ ਉਹ ਐਂਥੋਸਾਇਨਿਨ ਦਾ ਵਰਣਕ ਆ, ਪੀਲੇ ਰੰਗ ਦੇ ਪੱਤਿਆਂ ਵਿੱਚ ਜੈਂਥੋਫਿਲ ਹੈ। ਹਰਾ ਰੰਗ ਜਿਵੇਂ ਮੈਂ ਪਿੱਛੇ ਦੱਸਿਆ ਹੈ ਉਹ ਕਲੋਰੋਫਿਲ ਕਰਕੇ ਹੁੰਦਾ, ਲੇਕਿਨ ਇੱਥੇ ਕਲੋਰੋਫਿਲ ਨਹੀਂ ਹੈਗਾ, ਤਾਂ ਇਹਦਾ ਆਨਸਰ ਆਊਗਾ ਉਪਰੋਕਤ ਵਿੱਚੋਂ ਕੋਈ ਨਹੀਂ। ਹਰਪ੍ਰੀਤ ਰਾਤ ਨੂੰ ਸੁਪਨਾ ਆਇਆ ਵੀ ਧਰਤੀ ਦੇ ਸਾਰੇ ਪੌਦਿਆਂ ਨੇ ਪ੍ਰਕਾਸ਼ ਸੰਸਲੇਸ਼ਣ ਕਰਨਾ ਬੰਦ ਕਰਤਾ। ਜੇ ਅਜਿਹਾ ਹੋਇਆ ਤਾਂ ਕਿਹੜੀ ਗੈਸ ਸਭ ਤੋਂ ਪਹਿਲਾਂ ਘਟੇਗੀ? ਦੇਖੋ, ਆਪਾਂ ਜਾਣਦੇ ਹਾਂ ਵੀ ਜੇ ਪ੍ਰਕਾਸ਼ ਸੰਸਲੇਸ਼ਣ ਬੰਦ ਹੋ ਗਿਆ ਤਾਂ ਜਿਹੜੀ ਆਕਸੀਜਨ ਆ ਜਿਹੜੀ ਉਹ ਮਤਲਬ ਉਸ ਕਿਰਿਆ ਦੌਰਾਨ ਬਣਦੀ ਆ ਉਹ ਘਟ ਜੂਗੀ। ਖੇਤੀ ਵਿਗਿਆਨੀਆਂ ਨੇ ਇੱਕ ਤਰ੍ਹਾਂ ਦੇ ਖੇਤੀ ਦਾ ਮਿੱਟੀ ਦਾ ਨਮੂਨਾ ਲਿਆ ਜਿਸ ਵਿੱਚ ਵੱਖ-ਵੱਖ ਕਿਸਮਾਂ ਦੀਆਂ ਫਸਲਾਂ ਉਗਾਈਆਂ ਗਈਆਂ ਸੀ। ਹੁਣ ਆਪਾਂ ਦੇਖਦੇ ਹਾਂ ਕਣਕ ਵਾਸਤੇ ਜਿਹੜੀ ਮਾਤਰਾ ਵੀਹ ਐਮ ਜੀ ਬਾਈ ਕੇ ਜੀ ਆ ਅਤੇ ਮੂੰਗੀ ਦੀ ਦਾਲ ਵਾਸਤੇ ਪੈਂਤੀ ਐਮ ਜੀ ਬਾਈ ਕੇ ਜੀ ਆ। ਕੀ ਸਿੱਟਾ ਮਿਲਦਾ ਇਹਦੇ ਚੋਂ? ਕਿ ਜਿਹੜੀ ਮੂੰਗੀ ਦਾਲ ਦੀ ਫਸਲ ਆ ਕਣਕ ਦੀ ਫਸਲ ਨਾਲੋਂ ਮਿੱਟੀ ਵਿੱਚ ਨਾਈਟ੍ਰੋਜਨ ਦੀ ਮਾਤਰਾ ਜ਼ਿਆਦਾ ਵਧਾਉਂਦੀ ਆ, ਕਿਉਂਕਿ ਆਪਾਂ ਜਾਣਦੇ ਹਾਂ ਜਿਹੜੀ ਫਲੀਦਾਰ ਫਸਲਾਂ ਹੁੰਦੀਆਂ ਨੇ ਉਹ ਜ਼ਿਆਦਾ ਜਿਹੜੀ ਨਾਈਟ੍ਰੋਜਨ ਆ ਉਹ ਦਿੰਦੀ ਆ।
ਇੱਕ ਦਾਅਵਾ ਕੀਤਾ ਗਿਆ, ਹਰੇ ਪੌਦੇ ਸਵੈਪੋਸ਼ੀ ਬਿਲਕੁਲ ਹੁੰਦੇ ਨੇ। ਸਵੈਪੋਸ਼ੀ ਕੀ ਹੁੰਦਾ? ਜਿਹੜੇ ਆਪਣਾ ਭੋਜਨ ਖੁਦ ਤਿਆਰ ਕਰਦੇ ਨੇ। ਸਵੈ ਮੈਨੇ ਖੁਦ, ਖੁਦ ਤਿਆਰ ਕਰਦੇ ਨੇ। ਕਾਰਨ ਕੀ ਕਹਿੰਦੇ ਆ ਵੀ ਹਰੇ ਪੌਦੇ ਆਪਣਾ ਭੋਜਨ ਸੂਰਜ ਦਾ ਪ੍ਰਕਾਸ਼ ਸਹੀ ਆ, ਆਕਸੀਜਨ ਅਤੇ ਨਾਈਟ੍ਰੋਜਨ ਤੋਂ ਬਣਾਉਂਦੇ ਨੇ। ਇਹ ਚੀਜ਼ ਗਲਤ ਆ, ਕਿਉਂਕਿ ਆਪਾਂ ਪਹਿਲਾਂ ਡਿਸਕਸ ਕਰ ਆਏ ਹਾਂ ਵੀ ਜਿਹੜੀ ਗੈਸ ਉਹ ਵਰਤਦੇ ਆ ਕਾਰਬਨ ਡਾਈਆਕਸਾਈਡ ਆ। ਤਾਂ ਇਹਦੇ 'ਚ ਇਹ ਸਹੀ ਆ, ਆਰ ਗਲਤ ਆ। ਪੌਦਾ ਏ ਅਤੇ ਪੌਦਾ ਬੀ ਦੋਵਾਂ ਨੂੰ ਇੱਕ ਥਾਂ ਛੇ ਮਿੰਟ ਲਈ ਧੁੱਪ 'ਚ ਰੱਖਤਾ। ਦੋ ਪੌਦੇ, ਨਾਮ ਦੇਤਾ ਵੀ ਇੱਕ ਏ ਆ, ਇੱਕ ਬੀ ਆ। ਪੌਦਾ ਏ ਛੇ ਮਿੰਟਾਂ ਵਿੱਚ ਬਾਰਾਂ ਐਮ ਐਲ ਆਕਸੀਜਨ ਛੱਡਦਾ, ਬੀ ਛੱਡਦਾ ਅਠਾਰਾਂ ਐਮ ਐਲ ਆਕਸੀਜਨ। ਕਿਸ ਪੌਦੇ ਵਿੱਚ ਪ੍ਰਕਾਸ਼ ਸੰਸਲੇਸ਼ਣ ਵੱਧ ਹੋ ਰਿਹਾ? ਹੁਣ ਦੇਖੋ, ਵੱਧ ਕਿਹੜਾ ਦੇ ਦੇ ਰਿਹਾ ਆਕਸੀਜਨ ਆਪਾਂ ਨੂੰ? ਬੀ, ਤਾਂ ਪੌਦੇ ਬੀ ਵਿੱਚ। ਪੌਦਾ ਏ ਅਤੇ ਪੌਦਾ ਬੀ ਦੋਵਾਂ ਨੂੰ ਇੱਕ ਥਾਂ ਪੱਚੀ ਛੇ ਮਿੰਟ ਲਈ ਧੁੱਪ 'ਚ ਰੱਖਿਆ ਗਿਆ। ਏ ਜਿਹੜਾ ਹੈ ਛੇ ਮਿੰਟਾਂ ਵਿੱਚ ਬਾਰਾਂ ਐਮ ਐਲ ਆਕਸੀਜਨ ਛੱਡਦਾ, ਬੀ ਅਠਾਰਾਂ ਐਮ ਐਲ ਛੱਡਦਾ। ਹੁਣ ਕੁਐਸਚਨ ਚੇਂਜ ਕਰਤਾ, ਕਿਸ ਪੌਦੇ ਵਿੱਚ ਪੱਤਿਆਂ ਦਾ ਖੇਤਰਫਲ ਘੱਟ ਆ? ਹੁਣ ਦੇਖੋ, ਘੱਟ ਆਕਸੀਜਨ ਕਿੱਥੇ ਮਿਲੀ ਆ? ਏ 'ਚ ਮਿਲੀ ਆ, ਤਾਂ ਪੌਦੇ ਏ ਵਿੱਚ। ਹਰਪ੍ਰੀਤ ਨੇ ਇੱਕ ਪ੍ਰਯੋਗ ਤਹਿਤ ਇੱਕ ਪੌਦੇ ਨੂੰ ਚੌਵੀ ਘੰਟੇ ਤੱਕ ਹਨੇਰੇ 'ਚ ਰੱਖਤਾ। ਹੁਣ ਜਿਹੜਾ ਸਟੋਮੈਟਾ ਸੰਬੰਧੀ ਕੀ ਤੱਥ ਸਹੀ ਆ? ਹੁਣ ਦੇਖੋ, ਜਦੋਂ ਹਨੇਰੇ 'ਚ ਆਪਾਂ ਉਹਨੂੰ ਰੱਖਾਂਗੇ ਤਾਂ ਜਿਹੜਾ, ਕਿਉਂਕਿ ਹਨੇਰੇ 'ਚ ਪ੍ਰਕਾਸ਼ ਸੰਸਲੇਸ਼ਣ ਤਾਂ ਹੋਏਗਾ ਨਹੀਂ, ਪ੍ਰਕਾਸ਼ ਦੇ ਵਿੱਚ ਹੀ ਪ੍ਰਕਾਸ਼ ਸੰਸਲੇਸ਼ਣ ਹੁੰਦਾ ਰੌਸ਼ਨੀ 'ਚ। ਤਾਂ ਇਹਦਾ ਆਨਸਰ ਹੈ ਦੋ, ਪ੍ਰਕਾਸ਼ ਸੰਸਲੇਸ਼ਣ ਨਹੀਂ ਹੋਏਗਾ, ਸਟੋਮੈਟਾ ਬੰਦ ਰਹੇਗਾ। ਧੰਨਵਾਦ।